ਫਲੋਰੀਡਾ ਦੇ ਵਿੱਚ ਸਿੱਖ ਨੌਜਵਾਨ ਦੇ ਵੱਲੋਂ ਟਰੱਕ ਚਲਾਉਂਦਿਆਂ ਹੋਇਆਂ ਇੱਕ ਦਰਦਨਾਕ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਜਾਂ ਫਿਰ ਉਹਦੇ ਕੋਲੋਂ ਦੇ ਦਿੱਤਾ ਗਿਆ। ਬਾਈ ਚਾਂਸ ਇੱਕ ਘਟਨਾ ਵਾਪਰੀ, ਇੱਕ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਇਹ ਕਾਫੀ ਦਰਦਨਾਕ ਹਾਦਸਾ ਸੀ, ਜਿਸ ਤੋਂ ਬਾਅਦ ਹੁਣ ਅੱਗੇ ਪ੍ਰਸ਼ਾਸਨਿਕ ਗਤੀਵਿਧੀਆਂ ਚੱਲ ਰਹੀਆਂ ਨੇ ਔਰ ਇਸ ਨੌਜਵਾਨ ਨੂੰ ਹੁਣ ਸਜ਼ਾ ਭੁਗਤਣੀ ਪੈ ਸਕਦੀ ਹੈ ਜਾਂ ਪਵੇਗੀ। ਜਿਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਇਸ ਦਾ ਜਿਹੜਾ ਭਰਾ ਹੈ, ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਉਸ ਵੇਲੇ ਟਰੱਕ ਦੇ ਵਿੱਚ ਦੋ ਲੋਕ ਮੌਜੂਦ ਸਨ, ਇੱਕ ਹਰਜਿੰਦਰ ਤੇ ਇੱਕ ਹਰਮੀਤ ਸਿੰਘ। ਇਹ ਦੋਵੇਂ ਜਿਹੜੇ ਨੇ ਉਹ ਇਸ ਮਾਮਲੇ ਦੇ ਨਾਲ ਸੰਬੰਧਿਤ ਹੈ। ਹੁਣ ਇਸੇ ਚੀਜ਼ ਬਾਰੇ ਗੱਲਬਾਤ ਕਰਾਂਗੇ, ਆਉਂਦਾ ਸਮਾਂ ਕੀ ਕੁਝ ਲੈ ਕੇ ਆ ਰਿਹਾ ਇਸ ਮਾਮਲੇ ਦੇ ਵਿੱਚ ਔਰ ਮੌਜੂਦਾ ਸਮੀਕਰਨ ਕੀ ਨੇ। ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ, ਪਰ ਉਹਨਾਂ ਚਰਚਾਵਾਂ ਨੂੰ ਕਿੱਧਰ ਵੱਲ ਨੂੰ ਮੋੜਨਾ ਆ, ਇਹ ਹਰ ਇੱਕ ਵਿਅਕਤੀ ਦੇ ਉੱਤੇ ਨਿਰਭਰ ਕਰਦਾ ਹੈ। ਇਹ ਇੱਕ ਬਹੁਤ ਵੱਡਾ ਮਸਲਾ ਬਣਿਆ ਹੋਇਆ। ਸਾਡੇ ਨਾਲ ਸੀਨੀਅਰ ਪੱਤਰਕਾਰ ਸੰਦੀਪ ਸਾਹੀ ਜੀ ਮੌਜੂਦ ਨੇ। ਸੰਦੀਪ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ।
ਸੰਦੀਪ ਜੀ, ਇਹ ਮੈਟਰ ਜਿਹੜਾ ਆ ਉਹ ਇੱਕ ਅਲੱਗਾ ਪਾਇਦਾਨ ਤੇ ਪਹੁੰਚ ਚੁੱਕਿਆ ਇਸ ਵੇਲੇ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਇੱਕ ਟਰੱਕ ਡਰਾਈਵਰ ਪੰਜਾਬ ਮੂਲ ਦਾ ਰਹਿਣ ਵਾਲਾ ਅਮਰੀਕਾ ਦੇ ਵਿੱਚ ਟਰੱਕ ਚਲਾ ਰਿਹਾ, ਇੱਕ ਦਰਦਨਾਕ ਹਾਦਸਾ ਹੋਇਆ, ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਹਾਦਸਾ ਜਿਹੜਾ ਹੈ ਬੜਾ ਦਰਦਨਾਕ ਹੈ ਕਿ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ, ਜਿਸ 'ਚ ਦੋ ਬੱਚੇ ਨੇ। ਲੇਕਿਨ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ ਕਿ ਜਿਹੜੇ ਸਿੱਖ ਨੌਜਵਾਨ ਤੋਂ ਇਹ ਗਲਤੀ ਹੋਈ ਹੈ ਉਹਦੀ ਫੇਵਰ ਦੇ ਵਿੱਚ, ਜਿੱਦਾਂ ਕਿ ਉਹਨੂੰ ਸਜ਼ਾ ਘੱਟ ਹੋਵੇ, ਉਹਦੇ ਕੋਲ ਗਲਤੀ ਹੋ ਗਈ। ਮੈਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਇਹ ਘਟਨਾ ਅਗਰ ਇੰਡੀਆ ਦੇ ਵਿੱਚ ਹੁੰਦੀ ਤੇ ਆਪਣੇ ਕੋਈ ਕਿਸੇ ਹੋਰ ਪ੍ਰਵਾਸੀ ਤੋਂ ਅਗਰ ਇਹ ਹਾਦਸਾ ਹੋ ਜਾਂਦਾ, ਕਿ ਸਾਡਾ ਕੋਈ ਪੰਜਾਬੀ ਪਰਿਵਾਰ ਦੇ ਤਿੰਨ ਜਣੇ ਮਰ ਜਾਂਦੇ, ਕੀ ਸਾਡੇ ਪੰਜਾਬ ਦੇ ਲੋਕ ਉਹਨਾਂ ਨੂੰ ਮਾਫ ਕਰਦੇ ਉਹਨੂੰ ਇੰਨੀ ਛੇਤੀ? ਨਹੀਂ ਕਰਦੇ, ਕਿਉਂਕਿ ਉਸ ਉਸ ਸ਼ਖਸ ਨੇ, ਉਸ ਸਿੱਖ ਨੌਜਵਾਨ ਨੇ ਗਲਤੀ ਤਾਂ ਕੀਤੀ ਹੈ। ਉਹ ਉਹਦੀ ਸੀਸੀਟੀਵੀ ਸਾਹਮਣੇ ਹੈ ਕਿ ਅਚਾਨਕ ਇੱਕ ਹਾਈਵੇ ਤੇ, ਕਿ ਫੋਰਨ ਕੰਟਰੀਜ਼ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਿਹੜੀਆਂ ਵੀ ਵੱਡੀਆਂ ਕੰਟਰੀਆਂ, ਉੱਥੇ ਹਰ ਇੱਕ ਦੇ ਕੀ ਹੈ ਕਿ ਸਪੀਡ ਸਪੀਡ ਲਿਮਟ ਦਾ ਨਾ ਇੱਕ ਮਾਪਦੰਡ ਤੈਅ ਹੈਗੇ ਆ ਕਿ ਅਗਰ ਤੁਸੀਂ ਤੇਜ਼ ਚਲਾ ਰਹੇ ਹੋ, ਜੇ ਅੱਸੀ ਦੀ ਸਪੀਡ ਹੈ, ਲੇਕਿਨ ਤੁਸੀਂ ਉਹਨੂੰ ਘਟਾ ਵੀ ਨਹੀਂ ਸਕਦੇ, ਠੀਕ ਹੈ। ਹੁਣ ਉੱਥੇ ਹਾਈਵੇ ਤੇ ਹੈ, ਸਪੀਡ ਫਿਕਸਡ ਹੈ, ਅਚਾਨਕ ਉਹਨੇ ਯੂ ਟਰਨ ਕੀਤਾ ਹੈ ਤੇ ਉਹ ਪਿੱਛੋਂ ਹੁਣ ਇੰਨੀ ਸਪੀਡ ਤੇ ਗੱਡੀ ਹੈ, ਮੰਨ ਲਓ ਸੌ ਦੀ ਸਪੀਡ ਤੇ ਵੀ ਗੱਡੀ ਆ ਰਹੀ ਹੈ, ਇਮੀਡੀਏਟ ਬ੍ਰੇਕ ਤਾਂ ਲੱਗ ਨਹੀਂ ਸਕਦੀ, ਕਿਉਂਕਿ ਉਹਦੀ ਗਲਤੀ ਹੈ ਤੇ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਦੁਬਾਰਾ ਇਹ ਹਾਦਸਾ ਨਾ ਹੋ ਸਕੇ।
ਸੰਦੀਪ ਜੀ, ਗੱਲ ਉਹੀ ਕਰ ਰਹੀ ਹੈ ਕਰ ਰਹੀ ਹੈ ਜਨਤਾ ਵੀ ਔਰ ਕੋਰਟ ਵੀ ਕਿ ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲ ਰਹੀ ਹੈ, ਪਰ ਸਵਾਲ ਇਹ ਹੈ, ਇੱਕ ਨੈਰੇਟਿਵ ਇਹ ਵੱਜਦਾ ਪਿਆ ਕਿ ਉਹਦਾ ਘਰ ਜਿਹੜਾ ਆ, ਉਹਦੀ ਮਾਂ ਇਕੱਲੀ ਹੈ ਉੱਥੇ, ਉਹਦਾ ਉਹਨੂੰ ਦੇ- ਉਹਨਾਂ ਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ, ਉਹਦੀ ਫੈਮਿਲੀ ਨੂੰ ਦੇ ਉਹਨਾਂ ਦੀ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਹੈਗਾ। ਹੁਣ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਸਜ਼ਾ ਥੋੜ੍ਹੀ ਘਟਾ ਦਿੱਤੀ ਜਾਵੇ ਤਾਂ ਕਿ ਉਹ ਬਾਅਦ ਵਿੱਚ ਆਪਦਾ ਪਰਿਵਾਰ ਪਾਲ ਸਕਣ।
ਦੇਖੋ, ਉਹ ਗੱਲ ਠੀਕ ਹੈ, ਸਜ਼ਾ ਤਾਂ ਉੱਥੇ ਦੇ ਜੋ ਅਮਰੀਕਾ ਦਾ ਕਾਨੂੰਨ ਹੈ ਉਹਦੇ ਅਕੋਰਡਿੰਗਲੀ ਮਿਲਣੀ ਹੈ। ਹਾਲਾਂਕਿ ਇੱਕ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ ਹੋਈ ਆ, ਜਿਹਦਾ ਮੈਂ ਮਾਰਨਿੰਗ ਵੀ ਦੇਖ ਰਿਹਾ ਕਿ ਸਾਢੇ ਕੁ ਚੌਦਾਂ ਲੱਖ, ਪੰਦਰਾਂ ਲੱਖ ਬੰਦਿਆਂ ਨੇ ਸਿਗਨੇਚਰ ਕਰਤੇ ਆ। ਹਾਂ, ਠੀਕ ਹੈ, ਲੇਕਿਨ ਅਮਰੀਕਾ ਵਰਗੀ ਇੱਕ ਕੰਟਰੀ ਹੈ ਜਿੱਥੇ ਪਚਵੰਜਾ ਪਚਵੰਜਾ ਸਾਲ ਦੀਆਂ ਵੀ ਸਜ਼ਾ ਹੁੰਦੀਆਂ ਨੇ, ਤਰਤਾਲੀ ਸਾਲ ਦੀ ਪਿੱਛੇ ਇੱਕ ਸਜ਼ਾ ਹੋਈ ਹੈ, ਹੁਣ ਇਹਦੀ ਸਜ਼ਾ ਦੀ ਗੱਲ ਚੱਲ ਰਹੀ ਹੈ ਕਿ ਪੈਂਤੀ ਸਾਲ ਦੀ ਹੋ ਰਹੀ ਹੈ ਨਾ ਹੋਏਗੀ। I don't know ਕਿ ਕੀ ਹੁੰਦਾ, ਤਾਂ ਕਾਨੂੰਨ ਉਹਨਾਂ ਦੇ ਜੱਜਿਸ ਤੇ ਡਿਪੈਂਡ ਕਰਦਾ। ਲੇਕਿਨ ਠੀਕ ਹੈ, ਉਹਦੇ ਉਹ ਜੇ ਮੰਨ ਲਓ ਸਿੱਖ ਨੌਜਵਾਨ ਹੈ ਵੀ ਉਹ ਵੀ ਚਲੋ ਕੋਈ ਮਜਬੂਰੀ ਰਹੀ ਹੋਏਗੀ ਜਿਹੜਾ ਇਲੀਗਲ ਤਰੀਕੇ ਨਾਲ ਉੱਥੇ ਪਹੁੰਚਿਆ, ਫਿਰ ਪੋਲੀਟੀਕਲ ਅਸਾਈਲਮ ਲਈ ਪੰਜ ਸਾਲ, ਤਿੰਨ ਕੁ ਸਾਲ ਹੋ ਗਏ ਉਹਨੂੰ ਲਾਇਸੈਂਸ ਕਰਕੇ ਉਹ ਕਰ ਰਿਹਾ। ਉਹਨੇ ਵੀ ਨਹੀਂ ਕਦੀ ਚਾਹਿਆ ਹੋਏਗਾ ਕਿ ਉਹਦੇ ਟਰੱਕ ਦੇ ਨਾਲ ਇਹ ਹਾਦਸਾ ਹੋ ਜੇ। ਹੁਣ ਉਹਦਾ ਟਾਈਮ ਜਿਹੜਾ ਹੈਗਾ, ਅਚਾਨਕ ਕੀ ਉਹਦੇ ਮਾਈਂਡ 'ਚ ਆਇਆ, ਜਦ ਕਿ ਜੋ ਮੈਂ ਰਿਪੋਰਟਸ ਦੇਖ ਰਿਹਾ ਸੀ ਉਹ 'ਚ ਕਹਿ ਰਹੇ ਸੀ ਕਿ ਅੱਗੇ ਜਾਮ ਲੱਗਾ ਹੋਇਆ ਸੀ, ਜਾਮ ਲੱਗਾ ਸੀ ਤੇ ਇਸ ਕਰਕੇ ਉਹਨੇ ਅਚਾਨਕ ਜਿਹੜਾ ਹੈ ਓਵਰਟੇਕ ਕਰ ਲਿਆ, ਸੌਰੀ, ਯੂ ਟਰਨ ਕਰ ਲਿਆ। ਲੇਕਿਨ ਉਹਨੂੰ ਚਾਹੀਦਾ ਸੀ ਕਿ ਪਿੱਛੇ ਦੇਖਣਾ ਕਿ ਪਿੱਛੇ ਕੋਈ ਹੈ ਆ ਰਿਹਾ ਕਿ ਨਹੀਂ ਆ ਰਿਹਾ, ਕਿਉਂਕਿ ਜਦੋਂ ਇੱਕ ਟਰਾਲਾ ਜਦੋਂ ਘੁੰਮਦਾ, ਉਹ ਤਾਂ ਪਿਛਲੀ ਵਾਲੀ ਸਾਈਡ ਨੂੰ ਟਾਈਮ ਤਾਂ ਲੱਗੇਗਾ ਨਾ ਉਹ ਦੂਸਰੀ ਰੋਡ ਤੇ ਜਾਣ ਲਈ। ਲੇਕਿਨ ਉਹਨੇ ਸਮਝ ਨਹੀਂ ਲੱਗੀ ਉਹਨੇ ਕੀ ਕੀਤਾ, ਕਿਉਂਕਿ ਗਲਤੀ ਉਹਨੇ ਕੀਤੀ ਹੈ। ਹੁਣ ਹੁਣ ਮਸਲਾ ਕੀ ਬਣਿਆ ਹੋਇਆ, ਕਿਉਂਕਿ ਉਹਦੀ ਫੋਟੋਜ਼ ਜਿਹੜੀਆਂ ਨੇ ਉਹ ਵਿਦਆਊਟ ਟਰਬਨ ਆ ਰਹੀਆਂ ਨੇ, ਕਿ ਉਹ ਜਦੋਂ ਉਹਨੂੰ ਪੇਸ਼ੀ ਤੇ ਲਿਜਾਂਦੇ ਆ ਉਹਦਾ, ਚਲੋ ਠੀਕ ਹੈ, ਉਹ ਉਹਨੇ ਵੀ ਚਾਹਿਆ ਕਦੀ ਨਹੀਂ ਚਾਹਿਆ ਹੋਏਗਾ ਕਿ ਇੱਦਾਂ ਹੋਏਗਾ, ਲੇਕਿਨ ਸੋਸ਼ਲ ਮੀਡੀਆ ਤੇ ਜਦੋਂ ਉਹ ਚੀਜ਼ ਆ ਰਹੀ ਹੈ, ਉਹ ਦੇਖ ਕੇ ਸਾਨੂੰ ਵੀ ਲੱਗ ਰਿਹਾ ਕਿ ਯਾਰ ਹੋਇਆ ਤਾਂ ਇਹਦੇ ਕੋਲ ਮਾੜਾ, ਪਰ ਇਹਦੇ ਨਾਲ ਵੀ ਗਲਤ ਹੋ ਰਿਹਾ, ਕਿਉਂਕਿ ਇੱਕ ਸਿੱਖ ਬੰਦਾ ਜਿਹੜਾ ਹੈਗਾ ਵਿਦਆਊਟ ਟਰਬਨ। ਮੈਂ ਤਾਂ ਚਾਹੁੰਦਾ ਵੀ ਜਿਹੜੇ ਗੁਰਪਤਵੰਤ ਸਿੰਘ ਪੰਨੂ ਜਿਹੜੇ ਹਮੇਸ਼ਾ ਸਿੱਖੀਜ਼ਮ ਦੀ ਗੱਲ ਕਰਦੇ ਆ, ਉਹ ਕਿਉਂ ਨਹੀਂ ਬੋਲ ਰਹੇ ਜੀ ਇਸ ਇਸ਼ੂ ਤੇ ਕਿ ਅਮਰੀਕਾ ਦੇ ਵਿੱਚ ਉਹਨੂੰ ਵਿਦਆਊਟ ਟਰਬਨ ਕਰ ਰਿਹਾ, ਕਿਉਂ ਨਹੀਂ ਉਹਨੂੰ ਟਰਬਨ ਪਵਾਈ ਗਈ? ਪੰਜਾਬ ਦੇ ਲੋਕ ਵੀ ਇਸ ਗੱਲ ਤੇ ਗੱਲ ਕਰਨ ਨਾ, ਤੇ ਮੈਂ ਤਾਂ ਖਾਸ ਤੌਰ ਤੇ ਕਹੂੰਗਾ ਪੰਨੂ ਜਿਹੜੇ ਹਰ ਵੇਲੇ ਵੀਡੀਓ ਜਾਰੀ ਕਰਦੇ ਰਹਿੰਦੇ ਨੇ ਕਿ ਵੀ ਵੀ ਪੰਜਾਬ ਦਾ ਇਹ ਨਹੀਂ ਹੋਣਾ, ਇਹਨੂੰ ਖਾਲਿਸਤਾਨ ਬਣਾਉਣਾ, ਇਹ ਕਰਨਾ, ਇਹ ਕਰਨਾ। ਉੱਥੇ ਤੁਹਾਡੇ ਮੁਲਕ ਦੇ ਵਿੱਚ ਜਿੱਥੇ ਤੁਸੀਂ ਵੀ ਰਹਿੰਦੇ ਹੋ, ਕਦੀ ਤੁਸੀਂ ਕੈਨੇਡਾ ਕਦੀ ਅਮਰੀਕਾ ਚਲੇ ਜਾਂਦੇ ਹੋ, ਹੁਣ ਤੁਸੀਂ ਜਿੱਥੇ ਵੀ ਹੋ, ਤੁਸੀਂ ਕਿਉਂ ਨਹੀਂ ਬੋਲੇ ਉਹਦੇ ਹੱਕ 'ਚ ਕਿ ਉਹਨੂੰ ਵਿਦਆਊਟ ਟਰਬਨ ਕਿਉਂ ਪੇਸ਼ ਕੀਤਾ ਜਾ ਰਿਹਾ? ਇੱਥੇ ਪੰਜਾਬ ਦੀ ਗੱਲ ਆਉਂਦੀ ਹੈ, ਤੁਸੀਂ ਪੰਜਾਬ ਦੇ ਸੀਐਮ ਕੀ, ਦੇਸ਼ ਦੇ ਪ੍ਰਧਾਨ ਮੰਤਰੀ ਕੀ, ਹਰ ਇੱਕ ਨੂੰ ਧਮਕੀਆਂ ਦੇਣ ਲੱਗ ਜਾਂਦੇ ਹੋ। ਹੁਣ ਉੱਥੇ ਰਹਿੰਦੇ ਹੋ, ਉੱਥੇ ਵੀ ਬੋਲੋ ਕੁਛ, ਕਿਉਂ ਨਹੀਂ ਬੋਲਦੇ ਉਹਨਾਂ ਦੇ ਖਿਲਾਫ ਕੁਛ?
ਸੰਦੀਪ ਜੀ, ਇਸ ਵੇਲੇ ਨਾ ਇਸ ਮਸਲੇ ਬਾਰੇ ਬਹੁਤ ਚਰਚਾਵਾਂ ਚੱਲ ਰਹੀਆਂ ਨੇ ਔਰ ਹਰ ਕੋਈ ਆਪਣੇ ਤਰੀਕੇ ਦੇ ਨਾਲ ਇਸ ਇਸ ਨੂੰ ਦੇਖ ਰਿਹਾ, ਅਬਜ਼ਰਵ ਕਰ ਰਿਹਾ। ਬਾਹਰ ਬੈਠੇ ਜਿਹੜੇ ਸਿੱਖ ਨੇ ਉਹ ਇਸ ਨੂੰ ਵੱਖਰੇ ਤਰੀਕੇ ਨਾਲ ਦੇਖ ਰਹੇ ਆ। ਤੁਸੀਂ ਐਜ਼ ਅ ਜਰਨਲਿਸਟ ਇਸ ਪੂਰੇ ਮੈਟਰ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਹਿਸਾਬ ਨਾਲ ਕੌਣ ਗਲਤ ਹੈ, ਕੌਣ ਸਹੀ, ਕਿਵੇਂ ਤੁਸੀਂ ਪਰਸੀਵ ਕਰਦੇ ਹੋ?
ਦੇਖੋ, ਜਿਹੜਾ ਪਰਿਵਾਰ ਹੈ ਉਹ ਆਪਣੇ ਕਿਤੇ ਜਾ ਰਹੇ ਸੀਗੇ, ਦੋ ਬੱਚੇ ਉਹਨਾਂ ਦੇ ਛੋਟੇ, ਉਹਨਾਂ ਦੀ ਮਦਰ, ਉਹਨਾਂ ਨੇ ਨਹੀਂ ਸੋਚਿਆ ਸੀ ਕਿ ਉਹਨਾਂ ਦਾ ਪਰਿਵਾਰ ਖਤਮ ਹੋ ਜਾਏਗਾ। ਜੇ ਆਪਾਂ ਸਿੱਖ ਨੌਜਵਾਨ ਦੀ ਗੱਲ ਕਰੀਏ ਕਿ ਉਹਦੀ ਮਾਂ ਇਕੱਲੀ ਆ ਨਾ, ਹੁਣ ਉਸ ਪਰਿਵਾਰ ਦੀ ਜਿਹੜਾ ਵੀ ਉਹ ਉੱਥੇ ਦੇ ਲੋਕ ਨੇ, ਸਿਟੀਜ਼ਨ ਜਿਹੜੇ ਸੀ ਅਮਰੀਕਨ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੇ ਪਿੱਛੇ ਕੌਣ ਹੈ, ਕਿੱਦਾਂ ਕੌਣ ਰਿਹਾ, ਕੋਈ ਨਹੀਂ ਰਿਹਾ। ਦੇਖੋ, ਇਹ ਦੋਨੋਂ ਚੀਜ਼ਾਂ ਹੈਗੀਆਂ ਤਾਂ ਬਰਾਬਰ ਹੀ ਨੇ, ਲੇਕਿਨ ਮੈਂ ਤਾਂ ਫਿਰ ਇਹੀ ਗੱਲ ਕਰਾਂਗਾ, ਗਲਤੀ ਤਾਂ ਸਿੱਖ ਨੌਜਵਾਨ ਦੀ ਹੈ। ਨਾ ਉਹ ਯੂ ਟਰਨ ਕਰਦਾ, ਨਾ ਇਹ ਹਾਦਸਾ ਹੁੰਦਾ। ਉਹਨੇ ਯੂ ਟਰਨ ਕੀਤਾ ਤੇ ਹਾਦਸਾ ਹੋਇਆ, ਠੀਕ ਹੈ। ਉਹਨਾਂ ਨੂੰ ਤਾਂ ਉਹ ਬੇਵਜ੍ਹਾ ਉਹਨਾਂ ਨੂੰ ਤਾਂ ਸਜ਼ਾ ਹੀ ਮਿਲ ਗਈ ਨਾ, ਆਪਣੀ ਜ਼ਿੰਦਗੀ ਤੋਂ ਉਹ ਹੱਥ ਧੋਣਾ ਪੈ ਗਿਆ ਉਹਨਾਂ ਨੂੰ। ਹੁਣ ਰਹੀ ਗੱਲ ਇਹਦੀ ਦੀ, ਹੁਣ ਜੇ ਮੰਨ ਲਓ ਇਹਨੂੰ ਪੈਂਤੀ ਨਹੀਂ ਹੋਊਗੀ, ਤੀਹ ਸਾਲ ਸਜ਼ਾ ਹੋ ਜਾਊਗੀ। ਸਜ਼ਾ ਤਾਂ ਫਿਰ ਵੀ ਤੀਹ ਸਾਲ ਥੋੜ੍ਹੇ ਥੋੜ੍ਹਾ ਨਾ ਹੁੰਦੇ ਆ। ਉਹਦੀ ਤਾਂ ਲਾਈਫ ਤੇ ਇਹਦੀ ਖਰਾਬ ਹੋ ਹੀ ਗਈ ਹੈ। ਹੁਣ ਇਹਦੇ ਬ੍ਰਦਰ ਨੂੰ ਪਤਾ ਲੱਗਿਆ, ਡਿਪੋਰਟ ਕਰਤਾ। ਹੁਣ ਕਸੂਰ ਉਹਦਾ ਵੀ ਕੋਈ ਨਹੀਂ, ਉਹ ਤਾਂ ਨਾਲ ਬੈਠਾ। ਹੁਣ ਜਿਹਦੇ ਹੱਥ 'ਚ ਸਟੀਅਰਿੰਗ ਹੈ, ਕਸੂਰਵਾਰ ਤਾਂ ਉਹ ਹੈ।
ਉਹਦਾ ਦੂਜੇ ਦਾ ਤਾਂ ਕਸੂਰ ਨਹੀਂ।
ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਸਾਹੀ ਜੀ, ਸਿਰਫ ਇਹ ਮੈਟਰ ਨਹੀਂ ਹੋਇਆ, ਇਹਦੇ ਨਾਲ ਜਿੰਨੀ ਟਰੱਕਿੰਗ ਇੰਡਸਟਰੀ ਹੈ, ਖਾਸ ਤੌਰ ਤੇ ਜਿਹੜੇ ਇੰਡੀਅਨ ਓਰੀਜਨ ਲੋਕ ਨੇ ਉੱਥੇ, ਉਹਨਾਂ ਦੇ ਵੀਜ਼ਾਸ ਫਰੀਜ਼ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਹੁਣ ਇਹ ਗਲੋਬਲੀ ਹੁੰਦਾ ਪਿਆ।
ਦੇਖੋ, ਇਹ ਚੀਜ਼ਾਂ ਤਾਂ ਹੋਣੀਆਂ, ਕਿਉਂਕਿ ਉੱਥੇ ਟਰੰਪ ਆਲਰੇਡੀ ਜਿਹੜਾ ਹੈਗਾ ਇੰਡੀਅਨਸ ਦੇ ਅਗੇਂਸਟ ਹੀ ਹੈ। ਜਿੱਦਾਂ ਦੋ ਜਿਹੜੇ ਜਹਾਜ਼ ਭਰ ਕੇ ਵਾਪਸ ਆਏ ਆ, ਹਨਾ, ਇਲੀਗਲ ਜਿਹੜੇ ਵੀ ਬੱਚੇ ਗਏ ਸੀਗੇ ਇੱਥੇ ਸੱਤਰ ਸੱਤਰ ਲੱਖ ਏਜੰਟਾਂ ਨੂੰ ਦੇ ਕੇ, ਉਹ ਤਾਂ ਉੱਥੋਂ ਦਾ ਸਿੱਧਾ ਸਿੰਪਲ ਮੈਸੇਜ ਟਰੰਪ ਨੇ ਕਲੀਅਰ ਕਰਤਾ ਸੀ ਵੀ ਮੈਂ ਇੱਥੇ ਇਲੀਗਲ ਬੰਦਾ ਜਿਹੜਾ ਹੈਗਾ, ਮੈਂ ਉਹਨੂੰ ਜਿਹੜਾ ਹੈਗਾ ਮਤਲਬ ਇਸ ਕੰਟਰੀ ਦੇ ਵਿੱਚ ਨਹੀਂ ਰਹਿਣ ਦੇਣਾ। ਉਹਨਾਂ ਨੂੰ ਤਾਂ ਮੌਕਾ ਮਿਲ ਗਿਆ ਇਸ ਚੀਜ਼ ਦਾ, ਠੀਕ ਹੈ ਨਾ?
ਹਰਜਿੰਦਰ ਵੀ ਕਹਿੰਦੇ ਇਲੀਗਲੀ ਗਿਆ ਸੀਗਾ ਦੋ ਹਜ਼ਾਰ ਅਠਾਰਾਂ 'ਚ।
ਹਾਂ, ਬਿਲਕੁਲ ਉਹੀ ਕਹਿਣਾ, ਇਹਨਾਂ ਨੂੰ ਮੌਕਾ ਮਿਲ ਗਿਆ। ਹੋ ਸਕਦਾ ਵੀ ਟਰੱਕਿੰਗ ਵਾਲਿਆਂ ਤੇ ਕੋਈ ਸਖਤ ਜਿਹੜਾ ਹੈਗਾ ਯੂ ਐਸ ਗੌਰਮੈਂਟ ਕਦਮ ਚੱਕ ਲੈਣ। ਲੇਕਿਨ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਇੰਡੀਆ ਦੇ ਵਿੱਚ ਕਾਨੂੰਨ ਕੀ ਹੈ। ਇੰਡੀਆ ਦੇ ਵਿੱਚ ਕਾਨੂੰਨ ਹੈ ਕਿ ਜੇ ਤੁਹਾਡੀ ਗੱਡੀ ਜਾਂ ਟਰੱਕ ਦੇ ਥੱਲੇ ਆ ਕੇ ਕੋਈ ਬੰਦਾ ਮਰ ਜਾਂਦਾ ਤੇ ਉਹਦੀ ਸ਼ਾਮ ਨੂੰ ਜ਼ਮਾਨਤ ਹੋ ਜਾਂਦੀ ਹੈ, ਕਿਉਂਕਿ ਇੰਡੀਆ ਦੇ ਵਿੱਚ ਵੀ ਜਿਹੜਾ ਕਾਨੂੰਨ ਹੈ ਬਦਲਿਆ ਨਹੀਂ ਗਿਆ। ਬਦਲਣ ਦੀ ਕੋਸ਼ਿਸ਼ ਕੀਤੀ ਸੀ ਪਿੱਛੇ ਜੇ, ਟਰਾਂਸਪੋਰਟਰਾਂ ਨੇ ਹੜਤਾਲਾਂ ਕਰਕੇ ਇਹਨੂੰ ਨਹੀਂ ਚੱਲਣ ਦਿੱਤਾ, ਕਿਉਂਕਿ ਇਹਦੇ ਵਿੱਚ ਕੀ ਹੈ ਕਿ ਕਿਸੇ ਵੀ ਥੱਲੇ ਕੋਈ ਆ ਜਾਂਦਾ ਤੇ ਉਹਦੀ ਮੌਕੇ ਤੇ ਜ਼ਮਾਨਤ ਆ। ਫੋਰਨ ਕੰਟਰੀ 'ਚ ਨਹੀਂ ਹੈਗਾ ਇੱਦਾਂ ਦੀਆਂ ਚੀਜ਼ਾਂ। ਫੋਰਨ ਕੰਟਰੀ ਦੇ ਵਿੱਚ ਕੀ ਹੈ ਕਿ ਜ਼ਮਾਨਤ ਵੀ ਹੋਏਗੀ ਤੇ ਉਹ ਇੱਕ ਟਾਈਮ ਬਾਅਦ ਹੋਏਗੀ ਤੇ ਸਜ਼ਾ ਜਿਹੜੀ ਹੈ ਉਹ ਉਹਨਾਂ ਦੇ ਕਾਨੂੰਨ ਦੇ ਤਾਲੀ ਚਾਲੀ ਚਾਲੀ ਸਾਲ ਹੈ। ਤੇ ਇੰਡੀਆ ਵਿੱਚ ਤਾਂ ਇਹ ਚੀਜ਼ ਹੈ ਹੀ ਨਹੀਂ। ਇੰਡੀਆ 'ਚ ਤਾਂ ਦੋ ਸਾਲ ਤੋਂ ਬਾਅਦ ਸਜ਼ਾ ਹੈ ਨਹੀਂ ਇਸ ਕੇਸ ਦੀ। ਸੋ ਇਸ ਕਰਕੇ ਵੀ ਇੰਡੀਆ ਤੇ ਉੱਥੇ ਦੇ ਅਕੋਰਡਿੰਗਲੀ ਚੀਜ਼ਾਂ ਹੈ ਨੇ। ਹੁਣ ਜੇ ਮੰਨ ਲਓ ਜਿਹੜਾ ਸਿੱਖ ਨੌਜਵਾਨ ਹੈ ਉੱਥੋਂ ਗਿਆ, ਉਹਨੂੰ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਸੀਗੀਆਂ ਕਿ ਮੈਂ ਉੱਥੇ ਦੇ ਜਿਹੜੇ ਹੈ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੈ, ਇਹਨੂੰ ਕਿੱਦਾਂ ਫੋਲੋ ਕਰਨਾ। ਦੂਸਰੀ ਗੱਲ, ਜਿਹੜਾ ਉਹਦਾ ਲਾਇਸੈਂਸ ਦੇ ਉੱਤੇ ਵੀ ਸਵਾਲ ਚੱਕੇ ਜਾ ਰਹੇ ਹੈ ਕਿ ਉਹਦੇ ਉਹ ਜਦੋਂ ਆਫਟਰ ਉਹਦੀ ਐਕਸੀਡੈਂਟ ਤੋਂ ਬਾਅਦ ਉਹਦੀ ਜਦੋਂ ਉਹਨਾਂ ਨੇ ਇੰਟਰੋਗੇਸ਼ਨ ਕੀਤੀ, ਸਵਾਲ ਜਵਾਬ ਕੀਤੇ, ਉਹ ਜਿਹੜੇ ਸਵਾਲ ਉਹਨੂੰ ਪੁੱਛੇ ਗਏ ਬਾਰਾਂ ਵਿੱਚੋਂ ਉਹਨੂੰ ਸਿਰਫ ਦੋ ਆਉਂਦੇ ਸੀਗੇ, ਦਸ ਤਾਂ ਸਵਾਲਾਂ ਦਾ ਜਵਾਬ ਉਹ ਦੇ ਹੀ ਨਹੀਂ ਪਾਇਆ।
ਮਤਲਬ ਇਹ ਮੰਨ ਲਈਏ ਕਿ ਉਹ ਐਲੀਜੀਬਲ ਹੀ ਨਹੀਂ ਸੀਗਾ ਕਿ ਉਹ ਟਰੱਕ ਲੈ ਕੇ ਰੋਡ ਤੇ ਆਉਂਦਾ।
ਬਿਲਕੁਲ, ਉਹਨੂੰ ਉਹਨਾਂ ਉਹਨਾਂ ਨੇ ਜਿੰਨੇ ਸਵਾਲ ਉਹਨੂੰ ਪੁੱਛੇ, ਉਹ ਕਹਿੰਦੇ ਇਹਨੂੰ ਇੰਗਲਿਸ਼ ਨਹੀਂ ਆਉਂਦੀ, ਇਹਨੂੰ ਵਰਡਸ ਬਾਰੇ ਪਤਾ ਹੀ ਨਹੀਂ ਹੈ। ਤੇ ਫਿਰ ਜੇ ਪਤਾ ਹੀ ਨਹੀਂ ਹੈਗਾ ਤੇ ਉਹਦਾ ਲਾਇਸੈਂਸ ਕਿੱਦਾਂ ਬਣ ਗਿਆ? ਇਹ ਤਾਂ ਕਹਿ ਲਓ ਅਮਰੀਕਾ ਦਾ ਵੀ ਹਾਲ ਇੰਡੀਆ ਵਰਗਾ ਹੀ ਹੋ ਗਿਆ ਕਿ without without test, without anything ਉਹਦਾ ਬਣਿਆ ਕਿੱਦਾਂ? ਜਾਂ ਤਾਂ ਕਹੋ ਕਿ ਉਹ ਫੇਕ ਹੈ, ਜੇ ਫੇਕ ਨਹੀਂ ਹੈਗਾ ਫਿਰ ਕਿੱਦਾਂ ਪਾਸ ਉਹ ਪਾਸ ਕਿੱਦਾਂ ਕਰ ਗਿਆ ਤੁਹਾਡੇ ਸ਼ਹਿਰ ਦੇ ਸੜਕਾਂ? ਇਹਦਾ ਮਤਲਬ ਫਿਰ ਜਿਹੜੀਆਂ ਜਿਹੜੇ ਜਿਨ੍ਹਾਂ ਦਾ ਟਰੱਕ ਚਲਾ ਰਿਹਾ ਉਹਨਾਂ ਨੇ ਕੁਝ ਕੀਤਾ ਕਿ ਉਹਦਾ ਬਣਵਾ ਕੇ ਦਿੱਤਾ? ਕੋਈ ਨਾ ਕੋਈ ਚੀਜ਼ ਤਾਂ ਹੋਈ ਹੈ।
ਅੱਛਾ ਸਾਹੀ ਜੀ, ਹੁਣ ਸਵਾਲ ਇਹੀ ਹੈ, ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਅਮਰੀਕਾ ਦੇ ਵਿੱਚ ਬਾਕੀ ਜਿੰਨੇ ਟਰੱਕ ਡਰਾਈਵਰਸ ਹੈ, ਉਹਨਾਂ ਦੇ ਵੀਜ਼ਾਸ ਵੀ ਫਰੀਜ਼ ਕਰ ਜੇ ਕਰ ਦਿੱਤੇ ਜਾਂਦੇ ਆ, ਤਾਂ ਇਹੋ ਜਿਹੀ ਸਿਚੁਏਸ਼ਨ 'ਚ ਇਹ ਫਿਰ ਕੁਝ ਪ੍ਰੋਬਲਮੈਟਿਕ ਸਿਚੁਏਸ਼ਨ ਨਹੀਂ ਹੋ ਜੂਗੀ, ਇੱਕ ਬੰਦੇ ਪਿੱਛੇ ਸਾਰੇ ਡਰਾਈਵਰ ਸਫਰ ਕਰਦੇ ਪਏ ਆ? ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਕਿ ਇੱਦਾਂ ਤਾਂ ਨਹੀਂ ਕਰਨਗੇ, ਕਿਉਂਕਿ ਇੱਥੇ ਕੋਈ ਇੰਡੀਅਨਸ ਦੀ ਇੱਕ ਟਰੱਕਿੰਗ ਕੰਪਨੀ ਨਹੀਂ ਹੈ, ਬਹੁਤ ਸਾਰੀਆਂ ਨੇ, ਕੈਨੇਡਾ 'ਚ ਵੀ, ਅਮਰੀਕਾ 'ਚ ਵੀ। ਟਰੱਕਿੰਗ ਦਾ ਕਾਰੋਬਾਰ ਮੈਕਸੀਮਮ ਅੱਸੀ ਟੂ ਪਚਾਸੀ ਪਰਸੈਂਟ ਇੰਡੀਅਨਸ ਹੀ ਕਰ ਰਹੇ ਆ। ਤੇ ਜੋ ਇੱਦਾਂ ਕਰਨਗੇ, ਉਹ ਟਰੱਕ ਟਰੱਕ ਬੰਦ ਕਰ ਦੇਣਗੇ, ਤੇ ਗੋਰਿਆਂ ਨੇ ਜੇ ਉਹ ਇਸ ਜਿਹੜੇ ਸ਼ੁਰੂ ਤੋਂ ਇਸ ਲਾਈਨ 'ਚ ਨਹੀਂ ਹੈਗੇ, ਤੇ ਉਹ ਕਿੱਦਾਂ ਆਪਣੇ ਟਰੱਕ ਕੰਪਨੀਆਂ ਅਚਾਨਕ ਬਣਾਉਣਗੇ? ਤਾਂ ਉੱਥੇ ਟਰਾਂਸਪੋਰਟੇਸ਼ਨ ਸਾਰੀ ਰੁਕ ਜਾਣੀ ਉਹਨਾਂ ਦੀ, ਮਾਲ ਨਹੀਂ ਇੱਧਰ ਉੱਧਰ ਜਾ ਪਾਣਾ।
ਪਰ ਇਹੀ ਇਹੀ ਸਿਚੁਏਸ਼ਨ ਹੈ ਨਾ ਹੁਣ, ਜੇ ਆਲ ਆਫ ਅ ਸਡਨ ਉਹ ਇੰਡੀਅਨਸ ਨੂੰ ਇੰਨਾ ਹੇਟ ਕਰ ਰਹੇ ਆ ਜਾਂ ਇੰਡੀਅਨ ਨੂੰ ਡਿਪੋਰਟ ਕਰਨ ਦੀ ਗੱਲਾਂ ਹੋ ਰਹੀਆਂ ਨੇ, ਤੇ ਉਹ ਉਹ ਸ਼ਾਇਦ ਇਹੀ ਚਾਹਣਗੇ ਕਿ ਠੀਕ ਆ ਜੀ, ਇਹ ਜਾਣ ਤੇ ਅਸੀਂ ਇਹ ਘੱਟੋ ਘੱਟ ਆਪਣਾ ਬਿਜ਼ਨਸ ਆਪਣੇ ਹੱਥੀਂ ਲਈਏ।
ਨਹੀਂ, ਮੈਨੂੰ ਲੱਗਦਾ ਨਹੀਂ ਇਹ, ਕਿਉਂਕਿ ਅਮਰੀਕਾ ਦੇ ਵਿੱਚ ਖਾਸ ਕਰਕੇ ਜਿਹੜੇ ਲੋਅਰ ਕਲਾਸ ਦੇ ਜਿਹੜੇ ਲੋਕ ਨੇ ਨਾ, ਉਹ ਕੰਮ-ਕੁਮ ਕਰਕੇ ਰਾਜੀ ਹੈ ਨਹੀਂ। ਇੰਡੀਆ ਦੇ ਸਿਰ ਤੇ ਹੀ ਜਿਹੜੇ ਆ ਇੰਡੀਅਨ ਇੰਡੀਅਨਸ ਹੀ ਜਿਹੜੇ ਜਾਂਦੇ ਆ ਤੇ ਉੱਥੇ ਉਹਨਾਂ ਦੇ ਸਟੋਰ ਸੰਭਾਲਦੇ ਪਏ ਆ, ਗੈਸ ਸਟੇਸ਼ਨ ਸੰਭਾਲਦੇ ਪਏ ਆ, ਹਰ ਤਰ੍ਹਾਂ ਦਾ ਕੰਮ ਉੱਥੇ ਇੰਡੀਅਨ ਹੀ ਕਰਦਾ ਪਿਆ ਜਾ ਕੇ। ਸੋ ਮੈਨੂੰ ਲੱਗਦਾ ਨਹੀਂ ਇਹ ਸਿਰਫ ਸੋਸ਼ਲ ਮੀਡੀਆ ਉੱਤੇ ਦੋ ਚਾਰ ਦਿਨ ਦਾ ਰੌਲਾ ਹੈਗਾ ਜੀ, ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਣੀ ਹੈ। ਆਪਣੇ ਆਪ ਮਾਹੌਲ ਸ਼ਾਂਤ ਹੋ ਜਾਣਾ। ਲੇਕਿਨ ਮੈਂ ਫਿਰ ਕਹੂੰਗਾ, ਸਿੱਖ ਨੌਜਵਾਨ ਦੀ ਗਲਤੀ ਹੈ, ਨਾ ਉਹ ਯੂ ਟਰਨ ਕਰਦਾ, ਨਾ ਉਹਦੇ ਜਿਹੜੇ ਤਿੰਨ ਲੋਕ ਨਾਜਾਇਜ਼ ਮਰਦੇ ਉੱਥੇ। ਜੇ ਉੱਥੇ ਦੀ ਮੀਡੀਆ ਵੀ ਜੇ ਰੌਲਾ ਪਾ ਰਹੀ, ਉਹ ਸਹੀ ਕਹਿ ਰਹੀ ਹੈ, ਕਿਉਂਕਿ ਗਲਤੀ ਇਹਨੇ ਕੀਤੀ, ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂਕਿ ਇਨ ਫਿਊਚਰ ਜੇ ਉਹ ਇਹਨੂੰ ਬਖਸ਼ ਦੇਣਗੇ ਤੇ ਦੁਬਾਰਾ ਫਿਰ ਕੋਈ ਯੂ ਟਰਨ ਕਰ ਲੇਗਾ। ਅੱਜ ਤਾਂ ਤਿੰਨ ਮਰੇ, ਕੱਲ੍ਹ ਨੂੰ ਤੀਹ ਮਰ ਜਾਣਗੇ, ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਇਸ ਕਰਕੇ ਉਹਨਾਂ ਦੇ ਕਾਨੂੰਨ ਸਖਤ ਨੇ ਤੇ ਚੰਗੇ ਵੀ ਨੇ।
ਅੱਛਾ, ਮੈਂ ਜੇ ਆਪਾਂ ਉਂਝ ਇੱਕ ਹਾਈਪੋਥੈਟੀਕਲ ਸਿਚੁਏਸ਼ਨ ਦੇਖੀਏ, ਇੰਡੀਆ ਦੇ ਵਿੱਚ ਜਿਹੜੇ ਟਰੱਕਰਸ ਹੈਗੇ ਆ, ਟਰੱਕ ਡਰਾਈਵਰਸ ਹੈਗੇ ਆ ਜਾਂ ਉੱਦਾਂ ਵੀ ਜਿਹੜੀ ਹੈਵੀ ਵਹੀਕਲਸ ਚਲਾਉਂਦੇ ਆ, ਉਹ ਵੀ ਕਾਫੀ ਸ਼ਾਇਦ ਰੈਸ਼ ਚਲਾਉਂਦੇ, ਇਹਦੀਆਂ ਬਹੁਤ ਸ਼ਿਕਾਇਤਾਂ ਆਉਂਦੀਆਂ ਨੇ। ਇੰਡੀਅਨ ਓਰੀਜਨ ਵਿਅਕਤੀ ਜਾਂ ਡਰਾਈਵਰ ਜਦੋਂ ਵਿਦੇਸ਼ ਜਾ ਕੇ ਚਲਾਉਂਦਾ ਆ, ਅਸੀਂ ਇਹ ਮੰਨ ਲਈਏ ਕਿ ਉਹਦੇ ਵਿੱਚੋਂ ਉਹ ਚੀਜ਼ ਨਹੀਂ ਜਾਂਦੀ, ਜਿੰਨਾ ਮਰਜ਼ੀ ਅਸੀਂ ਕਰ ਲਈਏ, ਕਿ ਉਹ ਉਸੇ ਤਰ੍ਹਾਂ ਹੀ ਚਲਾ ਰਿਹਾ ਆ?
ਦੇਖੋ, ਜਿਹੜਾ ਉਹ ਕਹਿੰਦੇ ਨੇ ਜੈਸਾ ਦੇਸ ਵੈਸਾ ਭੇਸ ਕਰ ਲੈਣਾ ਚਾਹੀਦਾ। ਤੁਸੀਂ ਜਿਹੜੇ ਮੁਲਕ 'ਚ ਰਹਿ ਰਹੇ ਹੋ, ਤੁਹਾਨੂੰ ਉਹਦੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਆ, ਠੀਕ ਹੈ। ਅੱਜ ਅਸੀਂ ਪੰਜਾਬ ਤੋਂ ਨਿਕਲ ਕੇ ਜਦੋਂ ਚੰਡੀਗੜ੍ਹ ਜਾਂਦੇ ਹਾਂ ਤੇ ਸਾਰੇ ਸੀਟ ਬੈਲਟਾਂ ਲਾ ਲੈਂਦੇ ਹਾਂ, ਹੈਲਮਟ ਪਾ ਲੈਂਦੇ ਹਾਂ, ਟੂ ਵੀਲਰ ਟੂ ਵੀਲਰ 'ਤੇ ਹੋਈਦਾ ਹੈ ਨਾ। ਤੇ ਇਸ ਕਰਕੇ ਜਿਹੜੇ ਕੰਟਰੀ ਤੁਸੀਂ ਗਏ ਹੋ, ਤੁਹਾਨੂੰ ਉਹਦੇ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਆ। ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਇੱਕ ਕੋਈ ਇੰਡੀਅਨ ਹੀ ਸੀਗਾ ਜਿਹੜਾ ਟ੍ਰੈਫਿਕ ਜਾਮ ਸੀਗਾ ਤੇ ਉਹਨੇ ਜਿਹੜਾ ਹੈਗਾ ਡਿਵਾਈਡਰ ਦੇ ਉੱਤੇ ਗੱਡੀ ਭਜਾਤੀ, ਹਾਲਾਂਕਿ ਉਹ ਬਾਅਦ 'ਚ ਉਹਨੂੰ ਅਰੈਸਟ ਕਰ ਲਿਆ। ਲੇਕਿਨ ਤੁਹਾਨੂੰ ਪਤਾ ਇਹ ਇੰਡੀਆ ਦਾ ਹੈ ਨਹੀਂ ਕਿ ਜਿੱਧਰ ਮਰਜ਼ੀ ਗੱਡੀ ਵਾੜ ਲਓ। ਹੁਣ ਜੇ ਜਿਨ੍ਹਾਂ ਦੇ ਦੇਸ਼ 'ਚ ਤੁਸੀਂ ਰਹਿ ਰਹੇ ਹੋ, ਕੈਨੇਡਾ ਦੇ ਵਿੱਚ ਕਿਉਂ ਵੀਜ਼ਾ ਨਿਯਮ ਸਖਤ ਕੀਤੇ? ਇਸੇ ਕਰਕੇ ਕੀਤੇ ਕਿਉਂਕਿ ਉਹ ਇੰਡੀਅਨਸ ਨੇ ਉੱਥੇ ਕਈ ਚੀਜ਼ਾਂ ਇੱਦਾਂ ਦੀਆਂ ਕੀਤੀਆਂ ਜਿਹੜੀਆਂ ਉਹ ਲੋਕ ਨਹੀਂ ਬਰਦਾਸ਼ਤ ਕਰ ਪਾ ਰਹੇ। ਉਹ ਕਹਿੰਦੇ ਠੀਕ ਹੈ, ਤੁਸੀਂ ਸਾਡੇ ਦੇਸ਼ ਆਏ ਹੋ, ਸਾਡੇ ਦੇਸ਼ ਦੇ ਸਿਟੀਜ਼ਨ ਹੋ ਗਏ ਹੋ, ਪਰ ਯਾਰ ਜਿਹੜੇ ਸਾਡੇ ਕਾਨੂੰਨ ਬਣੇ ਆ ਉਸ ਉਸ ਤਰੀਕਿਆਂ ਨਾਲ ਤਾਂ ਰਹੋ ਤੁਸੀਂ। ਹੁਣ ਅਮਰੀਕਾ 'ਚ ਵੀ ਇੱਦਾਂ ਹੀ ਹੋਇਆ ਵੀ ਇਹ ਜਿਹੜਾ ਹਾਦਸਾ ਹੈ, ਇੱਕ ਮੈਨੂੰ ਸਮਝ ਨਹੀਂ ਲੱਗੀ ਵੀ ਉਹ ਕਿਉਂਕਿ ਉਹ ਉਹਦੀ ਸਟੇਟਮੈਂਟ ਕੀ ਆਈ ਕੀ ਨਹੀਂ ਆਈ, ਹਜੇ ਤੱਕ ਕੁਝ ਸਾਹਮਣੇ ਨਹੀਂ ਆਇਆ। ਲੇਕਿਨ ਹਾਦਸਾ ਤੇ ਹੋਇਆ ਨਾ, ਉਹਨਾਂ ਦੇ ਓਰੀਜਨ ਦੇ ਤਿੰਨ ਬੰਦੇ ਤਾਂ ਮਰ ਗਏ ਨਾ, ਮਸਲਾ ਇਹ ਹੈ।
ਅੱਛਾ ਸਾਹਿਲ ਜੀ, ਪੰਜਾਬ ਦੀ ਪੋਲੀਟੀਕਲ ਸਿਚੁਏਸ਼ਨ ਦਾ ਵੀ ਜ਼ਿਕਰ ਮੈਂ ਚ ਕਰਨਾ ਚਾਹੁੰਦਾ। ਹਰਸਿਮਰਤ ਕੌਰ ਬਾਦਲ ਐਮਪੀ ਨੇ, ਉਹਨਾਂ ਨੇ ਐਸ ਜੈ ਸ਼ੰਕਰ ਜੀ ਨੂੰ, ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਹੈ ਔਰ ਉਹ ਕਹਿੰਦੇ ਆ ਕਿ ਉਸ ਨੌਜਵਾਨ ਨੂੰ ਸਮਾਂ ਦਿੱਤਾ ਜਾਵੇ, ਉਸ ਨੌਜਵਾਨ ਨੂੰ ਉਹਦੀ ਸਜ਼ਾ ਜਿਹੜੀ ਆ ਉਹ ਥੋੜ੍ਹੀ ਘੱਟ ਕੀਤੀ ਜਾਵੇ ਤਾਂ ਕਿ ਉਹ ਆਪਣੀ ਰੋਜ਼ੀ ਕਮਾ ਸਕੇ। ਉਹਨਾਂ ਨੇ ਇੱਥੋਂ ਤੱਕ ਵੀ ਅਪੀਲ ਕੀਤੀ ਹੈ ਕਿ ਉਸ ਨੂੰ ਇੱਥੋਂ ਕੋਈ ਮਦਦ ਮੁਹੱਈਆ ਕਰਵਾਈ ਜਾਵੇ ਤਾਂ ਕਿ ਉੱਥੇ ਆਪਣਾ ਕੇਸ ਜਿਹੜਾ ਉਹ ਲੜ ਸਕੇ।
ਦੇਖੋ, ਪੋਲੀਟੀਕਲ ਸਿਸਟਮ ਹੈ। ਹੁਣ ਅਕਾਲੀ ਦਲ ਨੇ, ਜੇ ਮੰਨ ਲਓ ਹਰਸਿਮਰਤ ਬਾਦਲ ਨੇ ਕਿਹਾ, ਠੀਕ ਹੈ, ਚਿੱਠੀ ਲਿਖਤੀ ਹੈ, ਲੇਕਿਨ ਇੰਡੀਆ ਦੀ ਕੋਈ ਇੰਟਰਫੇਰੈਂਸ ਬਣਦੀ ਨਹੀਂ ਹੈ ਉੱਥੇ। ਜੇ ਮੰਨ ਲਓ ਕੋਈ ਅਮੈਰੀਕਨ ਬੰਦਾ ਇੰਡੀਆ ਦੇ ਵਿੱਚ ਆ ਕੇ ਕੋਈ ਕ੍ਰਾਈਮ ਕਰਦਾ ਹੈ, ਤੇ ਜੇ ਕੋਈ ਕ੍ਰਾਈਮ ਹੀ ਇੱਦਾਂ ਦਾ ਹੈਗਾ ਜਿਹ 'ਚ ਉਹਨੂੰ ਨਹੀਂ ਕਾਨੂੰਨ ਦੇ ਅਨੁਸਾਰ ਕੁਝ ਸਜ਼ਾ ਮਿਲਣੀ ਮਿਲਣੀ ਹੈ, ਉਹ 'ਚ ਕੋਈ ਨਾ ਤਾਂ ਇੰਡੀਆ ਦੇ ਕਹਿਣ 'ਤੇ ਘਟਣੀ ਹੈ, ਨਾ ਕਿਸੇ ਹੋਰ ਦੇ ਕਹਿਣ 'ਤੇ ਘਟਣੀ ਹੈ, ਨਾ ਸਿਗਨੇਚਰ ਮੁਹਿੰਮ ਦੇ ਨਾਲ ਘਟਣੀ ਹੈ। ਜਿਹੜਾ ਉਹਨੇ ਕਰ ਜਿਹਦਾ ਉਹਦੇ ਕੋਲ ਕ੍ਰਾਈਮ ਗਲਤੀ ਅਣਜਾਣੇ ਅਣਜਾਣੇ ਹੋ ਗਿਆ, ਉਹਦੀ ਉਹਨੂੰ ਸਜ਼ਾ ਮਿਲਣੀ ਮਿਲਣੀ ਹੈ। ਇਹ ਦੋ ਚਾਰ ਦਿਨ ਸੋਸ਼ਲ ਮੀਡੀਆ 'ਤੇ ਹੋਰ ਰੌਲਾ ਪੈ ਜਾਊਗਾ। ਪੋਲੀਟੀਕਲ ਬੰਦੇ ਵੀ ਉਹਨਾਂ ਨੇ ਤਾਂ ਆਪਣੀ ਸਟੇਟਮੈਂਟਸ ਦੇਣੀਆਂ ਹੁੰਦੀਆਂ, ਕਿਉਂਕਿ ਪੰਜਾਬ ਦਾ, ਤਰਨ ਤਾਰਨ ਦਾ ਰਹਿਣ ਵਾਲਾ ਹਰਵਿੰਦਰ ਉਹ, ਇਸ ਕਰਕੇ ਉਹਨਾਂ ਨੇ ਤਾਂ ਪੱਖ 'ਚ ਬੋਲਣਾ ਹੈ। ਲੇਕਿਨ ਜਿਹੜਾ ਘਟਨਾਕ੍ਰਮ ਹੋਈ ਹੈ, ਜਿਹਦੇ ਪਰਿਵਾਰ ਨਾਲ ਬੀਤੀ ਹੈ, ਉੱਥੇ ਜਾ ਕੇ ਦੇਖੋ ਕਿ ਇਸ ਟਾਈਮ ਪੂਰੀ ਅਗੇਂਸਟ ਜਿਹੜੀ ਹੈ ਇੰਡੀਅਨ ਕਮਿਊਨਿਟੀ ਦੇ ਅਗੇਂਸਟ ਮੀਡੀਆ ਉੱਥੇ ਖਬਰਾਂ ਚਲਾ ਰਿਹਾ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਯੂ ਐਸ ਏ ਦੀ ਔਰ ਇੱਥੇ ਇੰਡੀਆ 'ਚ ਪੰਜਾਬ ਦੀ। ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਕੇਸ ਦੇ ਵਿੱਚ, ਉਹਦੇ ਉੱਤੇ ਨਿਗਾਹ ਬਣੀ ਰਹੂਗੀ। ਦੱਸਦੇ ਰਵਾਂਗੇ, ਬਣੇ ਰਹੋ one india punjabi.